ਇਸਮੇਂ ਖਾਣੇ
ਦੇਖਿਆ, इसमें ਪਾਣੀ ਜ਼ਿਆਦਾ ਆਏਗਾ ਨਾ।
ਭਾਂਡਾ ਘਰੋਂ ਲੈ ਕੇ ਆਈ ਹੈ ਗੋਲਗੱਪਾ ਖਾਣ।
हे प्रभु, हे प्रभु, हे हरि राम कृष्ण जगन्नाथ।
ਸਾਰੇ ਵੇਖ ਵੇਖ ਜਾਂਦੇ ਆ ਕਿ ਕੁੜੀ ਕਰਨ ਕੀ ਡਈ ਆ। ਚੱਲ ਹੁਣ ਇੰਨਾ ਟਾਈਮ ਲਾਈ ਜਾਂਦਾ, ਕੀ ਕਰੀ ਜਾਂਦਾ ਪਿਆ ਵਾਂ?
ਡੋਂਗਾ ਲੈ ਰਹੀ ਹਾਂ ਮੈਂ, ਗੋਲ ਗੱਪੇ ਖਾਣੇ ਆ।
ਤੇ ਗੋਲ ਗੱਪੇ ਤੂੰ ਇਹਦੇ 'ਚ ਖਾਣੇ ਆ? ਹੈਂ?
ਉਹ ਮਾਸਾ ਕੁ ਦਿੰਦੇ ਆ, ਉਹਦੇ ਚ ਪਾਣੀ ਵੀ ਨਹੀਂ ਆਉਂਦਾ ਹੈਗਾ, ਡੁੱਲ ਜਾਂਦਾ ਵਾ। ਇਹਦੇ ਚ ਪਾਣੀ ਆ ਤਾਂ ਜਾਊ ਜ਼ਿਆਦਾ ਸਾਰਾ।
ਦੇਖ ਲਓ ਦੋਸਤੋ ਇਹਦੇ ਕੰਮ ਲੈ, ਬਾਹਰ ਚੱਲੀਏ ਤੇ ਡੋਂਗਾ ਘਰੋਂ ਲੈ ਕੇ ਚੱਲੀਏ, ਕਹਿੰਦੇ ਗੋਲ ਗੱਪੇ ਇਹਦੇ 'ਚ ਖਾਊਂਗੀ ਮੈਂ।
ਸ਼ਾਮੀ ਮੈਂ ਚੱਲਾ ਸੀ ਬਾਈ ਜੀ ਬਿੱਲਾਂ ਦੇ ਪ੍ਰਿੰਟ ਕਢਾਉਣ ਤੇ ਪ੍ਰੀਤ ਕਹਿੰਦੀ ਮੈਂ ਵੀ ਨਾਲ ਜਾਊਂਗੀ। ਫਿਲਟਰ ਵਾਲੇ ਪਾਣੀ ਨਾਲ ਡੋਂਗਾ ਧੋ ਕੇ ਤੇ ਇਹਨੇ ਪਾ ਲਿਆ ਪਰਸ ਦੇ ਵਿੱਚ। ਮੈਂ ਕਿਹਾ ਤੂੰ ਨਾਲ ਕੀ ਕਰਨਾ? ਕਹਿੰਦੀ ਮੈਂ ਕੁਝ ਖਾ ਪੀ ਆਉਂਗੀ।
ਲੋ ਵੀ ਮਿੱਤਰੋ, ਲੈ ਕੇ ਡੋਂਗਾ ਤੇ ਨਿਕਲ ਪਏ ਆ ਘਰੋਂ ਗੋਲ ਗੱਪੇ ਖਾਣ ਵਾਸਤੇ। ਕਿੱਥੇ ਡੋਂਗਾ ਕਿੱਥੇ ਆ? ਦੇਖੋ ਬਈ, ਗੋਲ ਗੱਪੇ ਖਾਣ ਚੱਲੀਏ, ਡੋਂਗਾ ਘਰੋਂ ਲੈ ਕੇ ਚੱਲੀ ਆ। ਦੇਖਦੇ ਆ ਭਾਈ ਖਵਾਉਂਦਾ ਨਹੀਂ ਖਵਾਉਂਦਾ ਇਹਨੂੰ ਗੋਲ ਗੱਪੇ।
ਖਵਾਏਗਾ ਉਹਦਾ ਬਾਪੂ।
ਕਹਿੰਦੀ ਉਹਨਾਂ ਦੀ ਇੰਨੀ ਇੰਨੀਆਂ ਕੁ ਕੋਲੀਆਂ ਦਿੰਦੇ ਆ, ਉਹਦੇ 'ਚ ਨਾ ਪਾਣੀ ਪੈਂਦਾ ਵਾ ਨਾ ਕਹਿੰਦੀ ਕੁਛ ਪੈਂਦਾ ਵਾ।
ਅਗਲੇ ਦੇ ਵਿਕਣੇ ਚਾਹੀਦੇ ਆ, ਜਿੱਚ ਮਰਜ਼ੀ ਖਾਈਏ ਅਸੀਂ। ਤੁਸੀਂ ਵੀ ਮੇਰੇ ਵਾਂਗੂ ਗਾਇਸ ਜਾਇਆ ਕਰੋ ਜੇ ਤੁਹਾਨੂੰ ਪਾਣੀ ਵਧੀਆ ਲੱਗਦਾ ਨਾ।
ਗੋਲਗੱਪੇ ਖਾਣ ਲਈ ਬਾਈ ਸਿੱਧੀ ਜਾ ਕੇ ਗੱਡੀ ਲਾਈ ਆਪਾਂ ਬੀਕਾਨੇਰ ਦੇ।
ਤੂੰ ਕੱਲੀ ਖਾ ਲਾ ਨਾ, ਹੈਂ ਕੱਲੀ ਖਾ ਲਾ ਤੂੰ।
ਚਲੋ, ਮੇਰਾ ਡੋਂਗਾ ਜਿੰਦਾਬਾਦ।
ਲੋ ਵੀ ਬਾਈ, ਪਹੁੰਚੇ ਬੀਕਾਨੇਰ ਦੇ ਗੋਲਗੱਪੇ ਖਾਣ। ਗੋਲਗੱਪੇ ਕਿੱਦਾਂ ਵਾ?
बस एक ही ठीक है।
ਇਸਮੇਂ ਖਾਣੇ
देखा, इसमें पानी ज्यादा आएगा ना।
ਗੋਲਗੱਪੇ ਇਹ ਖਾ ਰਹੀ ਸੀ ਤੇ ਸੰਗ ਮੈਨੂੰ ਆ ਰਹੀ ਸੀ। ਸਾਰੇ ਲੋਕੀ ਇਹਦੇ ਵੱਲ ਹੀ ਵੇਖੀ ਜਾ ਰਹੇ ਸੀ।
ਤੁਹਾਡੇ ਸਾਹਮਣੇ ਆ।
ਟੇਸਟੀ ਹੁੰਦੇ ਆ, ਕੇ ਖਾਇਓ ਗਾਇਸ।
ਲਿਆ ਇੱਧਰ ਦੇ ਦੇ ਮੇਰਾ ਭਰਾ, ਇੱਕ ਮੈਨੂੰ ਵੀ ਖਵਾ ਦੇ। ਭਾਂਡਾ ਘਰੋਂ ਲੈ ਕੇ ਆਈ ਹੈ ਗੋਲਗੱਪਾ ਖਾਣ।
हे प्रभु, हे प्रभु, हे हरि राम कृष्ण जगन्नाथ।
ਸਾਰੇ ਵੇਖ ਵੇਖ ਜਾਂਦੇ ਆ ਕਿ ਕੁੜੀ ਕਰਨ ਕੀ ਡਈ ਆ। ਖਾ ਫਟਾਫਟ, ਇੰਨੀ ਸਲੋ ਖਾ ਰਹੀ ਹੁਣ।
भैया मुझे छोटे छोटे देना, मेरे को मुंह नहीं ना खुलता ज्यादा।
ਡੋਂ ਡੋਂਗਾ ਤਾਂ ਐਡਾ ਵੱਡਾ ਲੈ ਕੇ ਆਈ ਆ ਤੂੰ, ਹੈਂ ਖਾਣ ਵਾਸਤੇ। ਗੋਲਗੱਪੇ ਛੋਟੇ ਛੋਟੇ ਭਾਲਦੀ ਆ। ਉਹਦੇ ਭਰਾ ਵੀ ਦੇਖਦਾ ਪਿਆ ਤਾਂ ਗੋਲਗੱਪੇ ਖਾ ਰਹੀ ਆ। ਗੋਲਗੱਪੇ ਟੇਸਟੀ ਆ।
ਹੂੰ
बस भैया मेरे को बस कर दो यार, इसको खिला दो जितने खाती है ये, इसको खिला दो। ਰੱਜ ਕੇ ਖਾ ਲਾ ਅੱਜ, ਮੁਕਾ ਕੇ ਜਾਈਂ ਸਾਰੇ।
ਤਾਂ ਹੀ ਤੁਹਾਡਾ ਡੋਂਗਾ ਲਿਆਂਦਾ।
ਓਏ ਸਾਰੇ ਵੇਖ ਵੇਖ ਕੇ ਜਾ ਰਹੇ ਆ ਤੈਨੂੰ। ਜੇ ਕਿਸੇ ਹੋਰ ਨੇ ਵੀ ਗੋਲ ਗੱਪੇ ਖਾਣੇ ਵੀ ਬੀਕਾਨੇਰ ਦੇ ਆ ਜਾਓ, ਐਡੇ ਡੋਂਗਾ ਭਰ ਕੇ ਪਾਣੀ ਦਿੰਦੇ ਆ। ਤੁਸੀਂ ਡੋਂਗਾ ਘਰੋਂ ਲਿਆ ਸਕਦੇ ਹੋ ਖਾਣ ਵਾਸਤੇ।
ਬਸ ਭਈਆ।
ਭਰਾ ਕਹਿੰਦਾ ਜਿੰਨਾ ਮਰਜ਼ੀ ਪੀਓ, ਪਾਣੀ ਮਨਾ ਨਹੀਂਗਾ। ਹਾਂ ਪੀਤਾ, ਪੇਟ ਭਰ ਗਿਆ
बस हवा निकल गई।
ਸਾਰਾ। ਮੈਂ ਤੇ ਸੁਰਖੀ ਸੁਰਖੀ ਕਰਤੀ ਆ।
ਲਿਆ ਦੇ ਬਸ, ਰੱਜ ਹੋ ਗਿਆ, ਵੇਖ ਲਓ ਇਹਦਾ।
कितने पैसे हो गए भैया?
गूगल पे कर दूं?
मेरा है, फिर कैसे पैसे हुए? आपने प्लेट बोला था इतने की, ये तो प्लेट मेरी है।
ਗੋਲਗੱਪੇ ਖਾ ਕੇ ਤੇ ਬਾਈ ਨਿਕਲ ਪਏ ਆਪਾਂ ਪੇਮੈਂਟ ਕਰਨ ਲਈ।
ਪੇਮੈਂਟ ਕਰਨੀ ਸੀ ਗੋਲਗੱਪੇ ਕੀ ਨਾ, ਹੋ ਗਈ, ਹੋ ਗਿਆ। ਚਲੋ ਗਾਇਸ, ਪੇਮੈਂਟ ਕਰਤੀ ਤੇ ਗੋਲਗੱਪੇ ਦਿੱਤੇ ਆ ਖਵਾ ਤੇ ਹੁਣ ਆਪਾਂ ਸਲਿੱਪ ਦੇ ਦਈਏ ਭਰਾ ਨੂੰ। ਹਾਂ ਹੈਂ, ਹਾਲੇ ਸਵੀਟ ਪਿੱਛੇ ਆ, ਉਹਨੇ ਡੋਂਗਾ ਘਰੇ ਲੈ ਕੇ ਜਾਣਾ ਹੈ।
ਕੱਟੇ ਸਵੀਟ ਨਹੀਂ ਹੈ। ਛੱਡਣਾ ਨਹੀਂ, ਮੰਮੀ ਨੇ ਕਹਿਣਾ ਡੋਂਗਾ ਛੱਡ ਆਈ।
ਆ ਲੈ ਬਾਈ ਹੈਂ, ਆਈਸਕ੍ਰੀਮ ਉਹ ਵੀ ਡੋਂਗੇ 'ਚ ਖਾਣੀ ਆ ਹੈਂ। ਮੇਰਾ ਬਾਬਾ ਜਲੂਸ ਨਾ ਕਢਾ ਤੂੰ, ਠੀਕ ਹੈ ਕਿ ਨਹੀਂ? ਆਪ ਹੀ ਖਾ ਜੋ ਖਾਣਾ ਵਾ, ਜਿੱਥੇ ਖਾਣਾ ਵਾ।
ਤੁਸੀਂ ਤਾਂ ਸਾਰੇ ਨਿਬੜ ਗਏ ਹੋ ਮੇਰੇ ਨਾਲੋਂ।
ਉਹ ਭੈਣ ਦੀ ਹਵੇ ਸਾਰਾ ਦੇਖੀ ਕੀ ਹਾਲ ਕੀਤਾ ਮੇਰਾ, ਸਾਰਾ ਲਬੇੜ ਕੇ ਰੱਖਦਾ ਇਹਨੇ ਗੋਲ ਗੱਪਿਆਂ ਦੇ ਚੱਕਰ 'ਚ ਮੈਨੂੰ।